ਕਰਨੀ ਕੱਖ ਦੀ ਤੇ ਗੱਲ ਲੱਖ ਲੱਖ ਦੀ। ਜੀ ਹਾਂ, ਇਹ ਕਹਾਵਤ ਅਕਸਰ ਹੀ ਬੋਲੀ ਜਾਂਦੀ ਹੈ ਔਰ ਕਈ ਲੋਕ ਦੋਸਤੋ ਇਦਾਂ ਦੇ ਹੁੰਦੇ ਨੇ ਜਿਹੜੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਆ ਔਰ ਗੱਲਾਂ ਏਡੀਆਂ ਏਡੀਆਂ ਕਰਨਗੇ ਕਿ ਯਾਨੀ ਕਿ ਉਹ ਹਵਾਈ ਕਿਲ੍ਹੇ ਉਸਾਰਦੇ ਰਹਿੰਦੇ ਆ, ਹਵਾਈ ਘੋੜੇ ਦੌੜਾਉਂਦੇ ਰਹਿੰਦੇ ਆ, ਪਰ ਗੱਲ ਇਹ ਆ ਕਿ ਡੱਕਾ ਭੰਨ ਕੇ ਦੂਹਰਾ ਨਹੀਂ ਕਰਦੇ। ਇਦਾਂ ਦੇ ਬਹੁਤ ਸਾਰੇ ਲੋਕ ਸਾਨੂੰ ਸਾਡੇ ਆਲੇ ਦੁਆਲੇ ਮਿਲ ਜਾਂਦੇ ਆ ਜਿਹੜੇ ਵਾਕਿਆ ਹੀ ਬੜੀਆਂ ਬੜੀਆਂ ਵੱਡੀਆਂ ਮਾਰਦੇ ਆ, ਜਿਹਨੂੰ ਅਸੀਂ ਕਹਿ ਦਿੰਦੇ ਆ ਵੀ ਬੜੀ ਫੌਂਡਾਂ ਚੱਕੀ ਜਾਂਦਾ, ਕਿਸੇ ਨੂੰ ਅਸੀਂ ਕਹਿ ਦਿੰਦੇ ਆ ਕਿ ਵੱਡੀਆਂ ਵੱਡੀਆਂ ਰਾੜ੍ਹੀ ਜਾਂਦਾ, ਹੈ ਨਾ। ਕੁਛ ਵੀ ਰਾੜ੍ਹਦੇ ਤਾਂ ਖੈਰ ਅਸੀਂ ਰੋਟੀ ਹੁੰਦੇ ਤੇ ਉਹ ਹੁਣ ਵੈਸੇ ਹੀ ਇਸ ਤਰੀਕੇ ਦੀਆਂ ਗੱਲਾਂ ਹੀ ਕਰਦੇ ਆ ਲੋਕ ਕਿ ਜਿਨ੍ਹਾਂ ਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ ਨਿਕਲਦਾ ਗਾ। ਔਰ ਪਤਾ ਇਹ ਲੱਗਦਾ ਹੈ ਕਿ ਜਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਆ ਤੇ ਕੀਤਾ ਕੁਛ ਵੀ ਨਹੀਂ ਗਾ। ਔਰ ਇਹ ਅਕਸਰ ਹੀ ਹੁੰਦਾ ਆ ਔਰ ਸਾਨੂੰ ਇਹ ਪਤਾ ਵੀ ਹੁੰਦਾ। ਤੁਸੀਂ ਕਿਸੇ ਗਲੀ ਮੁਹੱਲੇ, ਪਿੰਡ, ਸ਼ਹਿਰ, ਕਸਬੇ 'ਚ ਕਿਤੇ ਵੀ ਚਲੇ ਜਾਓ, ਦੋ ਚਾਰ ਇਹੋ ਜਿਹੇ ਮਿਲ ਹੀ ਜਾਂਦੇ ਆ ਜਿਨ੍ਹਾਂ ਨੇ ਬਹੁਤ ਵੱਡੀਆਂ ਗੱਲਾਂ ਕਰਨੀਆਂ। ਜੇ ਹੁਣ ਅੱਜ ਅਸੀਂ ਲੀਡਰਾਂ ਦੇ ਉੱਤੇ ਵੀ ਗੱਲ ਲਿਆਉਣੀ ਆ, ਜਿਸ ਤਰੀਕੇ ਨਾਲ ਹੁਣ ਲੋਕ ਸਭਾ ਚੋਣਾਂ ਨੇੜੇ ਆ, ਤਾਂ ਉਹਨਾਂ ਦੇ ਵਿੱਚ ਵੀ ਅਸੀਂ ਦੇਖਦੇ ਪਏ ਆ ਕਿ ਬਹੁਤ ਸਾਰੇ ਲੀਡਰਾਂ ਨੇ, ਬਹੁਤ ਸਾਰੀਆਂ ਪਾਰਟੀਆਂ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ। ਜੇ ਮੈਂ ਇੱਥੇ ਗੱਲ ਸੱਤਾਧਾਰੀ ਮੋਦੀ ਹਕੂਮਤ ਦੀ ਕਰ ਲਈ ਜਾਵੇ ਤਾਂ ਦੋ ਵਾਰੀ ਇਹ ਹਕੂਮਤ ਆ ਚੁੱਕੀ ਆ ਔਰ ਇਹਨਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਕਿ ਜਿਹੜਾ ਕਾਲਾ ਧਨ ਆ ਵਿਦੇਸ਼ਾਂ ਤੋਂ ਵਾਪਸ ਲਿਆਂਦਾ ਜਾਊਗਾ, ਕਾਲਾ ਧਨ ਵਾਪਸ ਲਿਆ ਕੇ ਤੁਹਾਡੇ ਖਾਤਿਆਂ ਦੇ ਵਿੱਚ ਪਵਾਇਆ ਜਾਊਗਾ, ਲੱਖਾਂ ਦੇ ਹਿਸਾਬ ਨਾਲ ਪਵਾਇਆ ਜਾਊਗਾ, ਦੇਸ਼ ਦੇ ਵਿੱਚ ਕੋਈ ਵੀ ਹੁਣ ਗਰੀਬ ਨਹੀਂ ਰਹੂਗਾ। ਪਰ ਅਫਸੋਸ, 10 ਸਾਲ ਹੋ ਗਏ ਆ ਦੇਸ਼ ਦੇ ਲੋਕਾਂ ਨੂੰ ਉਡੀਕਦਿਆਂ ਔਰ ਕੀਤੀਆਂ ਵੱਡੀਆਂ ਵੱਡੀਆਂ, ਪਰ ਕੱਖ ਦਾ ਕੁਛ ਨਹੀਂ ਕੀਤਾ ਗਾ। ਲੱਖ ਲੱਖ ਦੀਆਂ ਗੱਲਾਂ, ਟਕੇ ਟਕੇ ਦੀਆਂ, ਸੇਰ ਸੇਰ ਦੀਆਂ ਗੱਲਾਂ ਜ਼ਰੂਰ ਮਾਰੀਆਂ ਨੇ ਮੋਦੀ ਹਕੂਮਤ ਨੇ। ਔਰ ਇਕੱਲੀ ਮੋਦੀ ਹਕੂਮਤ ਉੱਤੇ ਹੀ ਗੱਲ ਨਹੀਂ ਗੀ, ਤਕਰੀਬਨ ਹਰ ਉਸ ਲੀਡਰ ਦਾ ਕਿਰਦਾਰ ਵੀ ਨਜ਼ਰ ਆ ਜਾਂਦਾ ਹੈ, ਜਿਹੜਾ ਲੀਡਰ ਆਪਣੇ ਇਲਾਕੇ ਦੇ ਵੋਟਰਾਂ ਨੂੰ ਭਰਮਾਉਣ ਦੀ ਖਾਤਰ, ਆਪਣੇ ਇਲਾਕੇ ਨੂੰ ਭਰਮਾਉਣ ਦੀ ਖਾਤਰ, ਜਾਂ ਫਿਰ ਸੂਬਾਈ ਪਾਰਟੀਆਂ ਜਿਹੜੀਆਂ ਨੇ ਆਪਣੀ ਸਰਕਾਰ ਬਣਾਉਣ ਤੋਂ ਪਹਿਲਾਂ ਜਿਵੇਂ ਕਿ ਇਲੈਕਸ਼ਨਾਂ ਵਿੱਚ ਚੋਣ ਮੈਨੀਫੈਸਟੋ ਜਾਰੀ ਕਰਦੀਆਂ ਨੇ ਤੇ ਉਹਦੇ ਵਿੱਚ ਵੱਡੀਆਂ ਗੱਲਾਂ ਕਰਦੀਆਂ ਨੇ, ਵੱਡੇ ਦਾਅਵੇ ਕਰਦੀਆਂ ਨੇ, ਪਰ ਪਤਾ ਉਦੋਂ ਲੱਗਦਾ ਜਦੋਂ ਕਿਤੇ ਖੁਦਾ ਨਾ ਖਾਸਤਾ ਉਹਨਾਂ ਦੀ ਸਰਕਾਰ ਬਣ ਜਾਂਦੀ ਆ, ਪਰ ਫਿਰ ਉਹ ਵਾਅਦੇ ਹੁੰਦੇ ਹੀ ਨਹੀਂ ਪੂਰੇ ਗੇ। ਉਹ ਕੀਤੇ ਗਏ ਵਾਅਦਿਆਂ ਨੂੰ ਲੋਕ ਵਾਰ-ਵਾਰ ਚੇਤੇ ਕਰਾਉਂਦੇ ਆ। ਜਿਵੇਂ ਕਿ ਭਗਵੰਤ ਮਾਨ ਸਰਕਾਰ ਦੀ ਗੱਲ ਲੈ ਲਈ ਜਾਵੇ ਤਾਂ ਇਸ ਸਰਕਾਰ ਨੇ ਬੀਬੀਆਂ ਨਾਲ 1000 ਰੁਪਈਆ ਅਕਾਊਂਟ ਦੇ ਵਿੱਚ ਪਾਉਣ ਦੀ ਗੱਲ ਕੀਤੀ ਗਈ ਸੀਗੀ, ਪਰ ਹੁਣ ਹਾਲੇ ਤੱਕ 2 ਸਾਲ ਹੋ ਗਏ ਸਰਕਾਰ ਬਣੇ ਨੂੰ, ਬੀਬੀਆਂ ਦੇ ਖਾਤੇ ਵਿੱਚ 1000 ਰੁਪਈਆ ਜਿਹੜਾ ਉਹ ਨਹੀਂ ਪਵਾਇਆ, ਜਿਸ ਨੂੰ ਲੈ ਕੇ ਹੁਣ ਵਿਰੋਧੀ ਧਿਰਾਂ ਦੇ ਨਿਸ਼ਾਨੇ ਦੇ ਉੱਤੇ ਭਗਵੰਤ ਮਾਨ ਸਰਕਾਰ ਵੀ ਆ ਔਰ ਵਾਰ-ਵਾਰ ਉਹਨਾਂ ਨੂੰ ਉਹ ਘੇਰਦੇ ਨਜ਼ਰ ਆਣੇ ਕਿ ਲਿਆਓ ਬੀਬੀਆਂ ਦੇ ਖਾਤਿਆਂ ਦੇ ਵਿੱਚ ਜਿਹੜਾ ਹੈ ਉਹ ਪੈਸਾ ਕਿੱਥੇ ਗਿਆ। ਇੱਥੇ ਪਰਨੀਤ ਕੌਰ ਪਟਿਆਲਾ ਤੋਂ ਅਕਸਰ ਭਗਵੰਤ ਮਾਨ ਸਰਕਾਰ ਨੂੰ ਘੇਰਦੇ ਨੇ ਔਰ ਬੀਬੀਆਂ ਵੀ ਕਈ ਵਾਰੀ ਬੋਲਦੀਆਂ ਨਜ਼ਰ ਆਉਂਦੀਆਂ ਨੇ ਵੀ ਸਾਡੇ ਨਾਲ ਵੱਡੇ ਵੱਡੇ ਦਾਅਵੇ ਕੀਤੇ ਸੀਗੇ, 1000 ਰੁਪਏ ਪਾਉਣ ਦੀ ਗੱਲ ਕੀਤੀ ਸੀ, ਉਹ 1000 ਰੁਪਈਆ ਗਿਆ ਕਿੱਥੇ ਆ? ਸੋ ਚਲੋ ਭਗਵੰਤ ਮਾਨ ਸਰਕਾਰ ਦੀ ਗੱਲ ਵੀ ਅਸੀਂ ਛੱਡ ਦਿੰਦੇ ਹਾਂ, ਬਾਕੀ ਪਾਰਟੀਆਂ ਨੇ ਵੀ ਜੋ ਪਹਿਲਾਂ ਰਹਿ ਚੁੱਕੀਆਂ ਨੇ, ਪਹਿਲਾਂ ਸੱਤਾ ਦੇ ਵਿੱਚ ਆ ਚੁੱਕੀਆਂ ਨੇ, ਉਹ ਕਿੱਡੇ ਕਿੱਡੇ ਵੱਡੇ ਦਾਅਵੇ ਕੀਤੇ ਸਨ, ਕੀ ਕੀਤਾ ਆ?
ਹੁੰਦਾ ਤੇ ਇਹ ਹੈ ਨਾ ਅਕਸਰ, ਚਾਹੇ ਅਕਾਲੀਆਂ ਦੀ ਗੱਲ ਲੈ ਲਈ ਜਾਵੇ, ਕਿ ਅਕਾਲੀਆਂ ਨੂੰ ਤਾਂ ਕਦੇ ਯਾਦ ਹੀ ਨਹੀਂ ਰਿਹਾ ਗਾ ਕਿ ਜਿਹੜੇ ਵਾਅਦੇ ਉਹ ਲੋਕਾਂ ਨਾਲ ਕੀਤੇ ਹੁੰਦੇ ਆ, ਉਹ ਪੂਰਾ ਹੀ ਨਹੀਂ ਕਰਦੇ। ਵੈਸੇ ਵੀ ਸਿਆਸਤ ਵਿੱਚ ਇੱਕ ਗੱਲ ਬੜੀ ਮਸ਼ਹੂਰ ਹੈ ਕਿ ਜਿਸ ਤਰੀਕੇ ਨਾਲ ਅਕਾਲੀ ਹਕੂਮਤ ਹੁਣ ਤੱਕ ਆਈ ਆ, ਜੇ ਚਾਹੁੰਦੀ ਤੇ ਕੀ ਨਹੀਂ ਹੋ ਸਕਦਾ ਸੀਗਾ। ਪੰਜਾਬ ਦੀ ਵਿਧਾਨ ਸਭਾ ਲੈ ਸਕਦੀ ਸੀ, ਚੰਡੀਗੜ੍ਹ ਲੈ ਸਕਦੀ ਸੀਗੀ, ਪੰਜਾਬ ਦੇ ਬੰਦੀ ਸਿੰਘਾਂ ਦੀ ਰਿਹਾਈ ਕਰਵਾ ਸਕਦੀ ਸੀ, ਬਹੁਤ ਸਾਰੇ ਮੁੱਦੇ ਸੀਗੇ। ਸੋ ਗੱਲ ਇਹ ਆਉਂਦੀ ਆ ਕਿ ਜੋ ਮਰਜ਼ੀ ਤੁਸੀਂ ਕਹੀ ਜਾਓ ਔਰ ਲੋਕਾਂ ਨੂੰ ਭਰਮਾਈ ਜਾਓ, ਲੋਕ ਤੁਹਾਡੇ ਮਗਰ ਲੱਗ ਵੀ ਜਾਂਦੇ ਆ, ਪਰ ਤੁਸੀਂ ਕਦੇ ਆਪਣੇ ਅੰਦਰ ਝਾਤੀ ਮਾਰ ਕੇ ਵੀ ਵੇਖੋ ਕਿ ਜਿਹੜੇ ਦਾਅਵੇ ਤੁਸੀਂ ਲੋਕਾਈ ਨਾਲ ਕੀਤੇ ਆ, ਜਨਤਾ ਨਾਲ ਕੀਤੇ ਆ, ਤੁਸੀਂ ਉਹਨਾਂ ਤੇ ਕਿੰਨਾ ਕੁ ਪੂਰਾ ਉਤਰੇ ਹੋ।